ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਬਠਿੰਡਾ ਦੇ ਵਿੱਚ ਮੋਟਰਸਾਈਕਲ ਚੋਰੀ ਦੇ ਮਾਮਲੇ ਦੀ ਜਾਂਚ ਕਰ ਰਹੀ ਪੁਲਿਸ ਟੀਮ ਦੇ ਉੱਤੇ ਦੋ ਸ਼ੱਕੀ ਵਿਅਕਤੀਆਂ ਦੇ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਗਿਆ, ਜਿਸ ਕਾਰਨ ਇੱਕ ਸਹਾਇਕ ਸਬ ਇੰਸਪੈਕਟਰ ਜ਼ਖਮੀ ਹੋਏ ਨੇ। ਦਰਅਸਲ ਇਹ ਵਾਰਦਾਤ ਉਦੋਂ ਵਾਪਰਦੀ ਹੈ ਜਦੋਂ PCR ਦੇ ਮੁਲਾਜ਼ਮ ਮੋਟਰਸਾਈਕਲ ਚੋਰੀ ਦੇ ਸਬੰਧ ਦੇ ਵਿੱਚ ਚੈਕਿੰਗ ਕਰ ਰਹੇ ਸਨ। ਦੋ ਵਿਅਕਤੀਆਂ ਨੂੰ ਸ਼ੱਕ ਦੇ ਆਧਾਰ ਤੇ ਰੋਕਿਆ ਜਾਂਦਾ ਹੈ ਤੇ ਰੋਕਣ ਤੇ ਇਹਨਾਂ ਵਿਅਕਤੀਆਂ ਨੇ PCR ਦੇ ASI ਤੇ ਹੀ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਹੈ, ਜਿਸ ਨੂੰ ਕਿ ਬਠਿੰਡਾ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ ਤੇ ਉੱਥੇ ਉਸ ਦਾ ਇਲਾਜ ਚੱਲ ਰਿਹਾ। ਐਸਪੀ ਸਿਟੀ ਨਰਿੰਦਰ ਸਿੰਘ ਨੇ ਦੱਸਿਆ ਕਿ ਹਮਲਾ ਕਰਨ ਵਾਲੇ ਦੋਵੇਂ ਵਿਅਕਤੀਆਂ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਮੇਰਾ ਨਾਮ ਜੀ ਡਾਕਟਰ ਸੁਮੀਤ ਮਹਾਜਨ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਅੱਜ?
ਕੁਝ ਸਾਡੇ ਕੋਲ ਜੀ ਹੁਣ ਇੱਕ ਬਸ ਇੱਕ ਮੁਲਾਜ਼ਮ ਆਏ ਹੈ ਜੀ ਤੇ ਉਹਨਾਂ ਦੀ ਬਾਂਹ ਤੇ ਸੱਟ ਵੱਜੀ ਹੋਈ ਸੀ, ਬਸ ਜਿਨ੍ਹਾਂ ਦਾ ਅਸੀਂ ਇਲਾਜ ਕਰ ਰਹੇ ਹਾਂ।
ਕਾਰਨ ਕੀ ਹੈ?
ਕਾਰਨ ਦੀ ਕੋਈ ਮੈਨੂੰ ਹਜੇ ਪਤਾ ਨਹੀਂ।
ਕਿੰਨੀ ਸੱਟ ਕਿੰਨੀ ਹੈ ਡਾਕਟਰ ਸਾਹਿਬ?
ਬਾਂਹ ਤੇ ਜੀ, ਬਾਂਹ ਤੇ ਸੱਟ ਆਈ ਹੈ।
ਕੀ ਚੀਜ਼ ਕੀ ਕੀ ਲੱਗਦਾ ਕੀ ਹੈ, ਕਿ ਟਾਂਕੇ ਟੁਕੇ ਲੱਗੇ?
ਟਾਂਕੇ, ਹਾਂਜੀ, ਟਾਂਕੇ ਵੀ ਲੱਗੇ ਸੀ। ਨਹੀਂ ਜੀ।
ਕਿੰਨੇ ਵਜੇ ਦੀ ਆਏ ਤੁਹਾਡੇ ਕੋਲ?
ਸਾਡੇ ਕੋਲ ਬਸ ਹੁਣੇ 10 ਕੁ ਮਿੰਟ ਹੀ ਹੋਏ ਜੀ ਆਏ ਨੂੰ।
ਕੀ ਇਹ ਪੂਰਾ ਮਾਮਲਾ, ਇੱਕ ਮੁਲਾਜ਼ਮ ਜ਼ਖਮੀ ਹੋਇਆ ਸੀ?
ਇਹ ਅੱਜ ਸਾਡੀ PCR party ਦੇ ਉੱਪਰ ਜੋ ਨਰਿੰਦਰ ਸਿੰਘ ਤੈਨਾਤ ਹੈਗਾ, ਇਹ ਮੋਟਰਸਾਈਕਲ ਚੋਰੀ ਦੇ ਸੰਬੰਧ ਵਿੱਚ ਆਪਣੇ ਗੁਰੂਕੁਲ ਰੋਡ ਦੇ ਉੱਪਰ ਚੈਕਿੰਗ ਕਰ ਰਹੇ ਸੀਗੇ, ਤਾਂ ਦੋ ਮੁੰਡੇ ਸੀਗੇ ਜਿਹੜੇ ਸ਼ੱਕੀ ਹਾਲਾਤ ਦੇ ਵਿੱਚ ਸੀਗੇ, ਜਿਨ੍ਹਾਂ ਦੇ ਜੋ ਮੋਟਰਸਾਈਕਲ ਜਿਹੜਾ ਚੋਰੀ ਹੋਇਆ ਸੀਗਾ ਉਸ ਦੇ ਉੱਪਰ ਉਹ ਆ ਰਹੇ ਸੀਗੇ। ਤਾਂ ਜਦੋਂ ਪੁਲਿਸ ਪਾਰਟੀ ਨੂੰ ਦੇਖ ਕੇ ਉਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ ਤੇ ਜਦੋਂ ਪੁਲਿਸ ਪਾਰਟੀ ਨੇ ਫੜਨ ਦੀ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ASI Narendra Singh ਦੇ ਜਿਹੜੇ ਹੈਗਾ ਇੱਕ ਉਹਦੇ ਕੋਲ ਚਾਕੂ ਨੁਮਾ ਚੀਜ਼ ਸੀਗੀ, ਉਹਦੀ ਚੀਜ਼ ਦਾ ਜਿਹੜਾ ਵਾਰ ਹੈਗਾ ਉਹਦੇ ਤੇ ਵਾਰ ਕੀਤਾ ਤਾਂ ਉਹਦੀ ਬਾਂਹ ਜਿਹੜੀ ਹੈਗੀ ਆ ਬਾਂਹ ਦੇ ਉੱਪਰ ਲੱਗਾ। ਸੋ ਅਸੀਂ ਉਹਨੂੰ ਨਰਿੰਦਰ ਸਿੰਘ ਨੂੰ ਸਿਵਲ ਹਸਪੀਟਲ ਬਠਿੰਡਾ ਵਿਖੇ ਇਲਾਜ ਲਈ ਲੈ ਕੇ ਆਏ ਹਾਂ ਤੇ ਥਾਣਾ ਕਨਾਲ ਕਲੋਨੀ ਦੇ ਵਿੱਚ ਜਿਹੜੀ ਬਣਦੀ ਕਾਰਵਾਈ ਸਾਡੇ ਵੱਲੋਂ ਕੀਤੀ ਜਾ ਰਹੀ ਤੇ ਜਲਦੀ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫੜ ਲਿਆ ਜਾਊਗਾ।
ਘਟਨਾ ਕਿਹੜੀ ਜਗ੍ਹਾ ਤੇ ਹੋਈ ਹੈ?
ਇਹ ਇੱਕ ਥਾਣਾ ਕਨਾਲ ਕਲੋਨੀ ਦੇ ਏਰੀਆ ਹੈ, ਗੁਰੂਕੁਲ ਰੋਡ।
ਮੋਟਰਸਾਈਕਲ ਸਵਾਰ ਦਾ ਜੋ ਵਹੀਕਲ ਤੇ ਸੀ, ਕਿੰਨੇ ਲੋਕ ਸੀ ਉਹ?
ਉਹ ਦੋ ਜਣੇ ਦੀ ਜਿਹੜੀ ਪਹਿਲੀ ਮੁੱਢਲੀ ਗੱਲ ਸਾਹਮਣੇ ਆਈ ਕਿ ਦੋ ਜਣੇ ਸੀਗੇ, ਹੋ ਸਕਦਾ ਉਹਨਾਂ ਦੇ ਨਾਲ ਹੋਰ ਵੀ ਬੰਦੇ ਇਨਵੋਲਵ ਹੋਣ, ਉਹ ਡਿਊਰਿੰਗ ਇਨਵੈਸਟੀਗੇਸ਼ਨ ਦੇਖਿਆ ਜਾਊਗਾ।
ਸਰ, ਕਿਹੋ ਜਿਹੀ ਕਾਰਵਾਈ ਕੀਤੀ ਜਾ ਰਹੀ ਹੈ?
ਸਾਡੇ ਵੱਲੋਂ ਜਿਹੜਾ ਮੁਲਾਜ਼ਮ ਹੈਗਾ ਉਹਦੇ ਬਿਆਨ ਕਲਮਬੰਦ ਕਰਕੇ ਜੋ ਬਣਦੀ ਕਾਰਵਾਈ ਸਾਡੇ ਵੱਲੋਂ ਥਾਣਾ ਕਨਾਲ ਕਲੋਨੀ ਦੇ ਵਿੱਚ ਕੀਤੀ ਜਾ ਰਹੀ ਹੈ।
ਸਰ, PCR number ਕਿੰਨਾ ਸੀਗਾ ਇਸ?
ਇਹ 18 ਨੰਬਰ ਪੈਟਰੋਲ ਤੇ ਡਿਊਟੀ ਕਰਦੇ ਨੇ।
ਹਾਲਾਤ ਕਿਸ ਤਰ੍ਹਾਂ ਦੇ ਸਰ ਐਸਆਈ?
ਆ ਠੀਕ ਹੈ, ਮੁਲਾਜ਼ਮ ਠੀਕ ਹੈ, ਉਹਦੇ ਬਾਂਹ ਦੇ ਉੱਪਰ ਇੱਕ ਇੰਜਰੀ ਹੈਗੀ ਹੈ।
ਜਦੋਂ ਡਿਊਟੀ ਕਰ ਰਹੇ
ਸਰ, ਦਿਨ ਦਿਹਾੜੇ ਇਹ ਘਟਨਾ ਵਾਪਰ ਜਾਣੀ, ਕਿਤੇ ਨਾ ਕਿਤੇ ਸਵਾਲ ਉੱਠਦੇ ਹੈਗੇ, ਕਾਰਨ ਕੀ ਮੰਨਦੇ ਹੋ ਇਸ ਚੀਜ਼ ਪਿੱਛੇ, ਲਾਅ ਐਂਡ ਆਰਡਰ ਦੀ ਸਥਿਤੀ ਕਿੱਦਾਂ ਦੀ?
ਦੇਖੋ, ਜੋ ਸਾਡੀ ਡਿਊਟੀ ਹੈਗੀ ਹੈ, ਅਸੀਂ ਆਪਣੀ ਡਿਊਟੀ ਪੂਰੀ ਤਨਦੇਹੀ ਨਾਲ ਨਿਭਾ ਰਹੇ ਹਾਂ। ਜਿਹੜਾ ਵੀ ਬੰਦਾ ਕਿਸੇ ਨੂੰ ਕੋਈ ਕ੍ਰਾਈਮ ਕਰਨ ਦੀ ਕੋਸ਼ਿਸ਼ ਕਰੂਗਾ ਤਾਂ ਸਖਤੀ ਨਾਲ ਨਜਿੱਠਿਆ ਜਾਊਗਾ and there will be no leniency in this regard.